BJP ਨੂੰ ਵੋਟ ਪਾਵਾਂਗੇ।
ਕੀ ਚੰਗਾ ਲੱਗਦਾ ਮੋਦੀ ਦਾ?
ਮੋਦੀ ਸਾਰਾ ਕਣਕ ਦਾ ਰਾਸ਼ਨ ਦੇ ਰਿਹਾ।
ਉਹ ਤਾਂ ਕਹਿੰਦੇ ਮੈਂ ਮੋਦੀ ਨੂੰ ਪਾਉਣੀ ਹੈ, ਤੁਹਾਡਾ ਕੀ?
ਮੈਂ ਮੋਦੀ ਨੂੰ ਪਾਵਾਂਗਾ। ਮੇਰੀ ਪੋਤੀ ਨੇ ਜਨਮ ਲਿਆ ਸੀ, ਖੜੇ ਪੈਰ ਸ਼ੀਸ਼ੇ 'ਚ ਜਮ੍ਹਾਂ ਕਰਾਉਣੀ ਪੈ ਗਈ, 1,20,000 ਲੱਗਾ ਉੱਥੇ। ਉਹ ਜਿਹੜਾ ਕਾਰਡ ਬਣਾਇਆ ਸੀ ਉਹਨਾਂ ਨੇ, ਹਾਂ, ਉਹ ਚੱਲ ਗਿਆ।
ਆਯੁਸ਼ਮਾਨ ਕਾਰਡ,
ਪਹਿਲਾਂ ਮੋਦੀ ਨੂੰ ਪਾਉਂਦੇ, ਚੱਲ ਮੋਦੀ ਨੂੰ ਵੋਟ ਪਾ ਦਿਆਂਗੇ।
ਅਸੀਂ ਤਾਂ ਵੋਟ ਪਾਵਾਂਗੇ ਮੋਦੀ ਨੂੰ।
lok sabha ਚੋਣਾਂ ਨੂੰ ਲੈ ਕੇ ਪਿੰਡਾਂ ਦੇ ਵਿੱਚ ਚਰਚਾਵਾਂ ਜਿਹੜੀਆਂ ਨੇ ਉਹ ਸ਼ੁਰੂ ਹੋ ਚੁੱਕੀਆਂ ਨੇ। ਸਾਡੇ ਕੋਲ ਵੀ ਜਿਹੜੇ ਸੱਜਣ ਬੈਠੇ ਨੇ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਲੱਗਦਾ ਫਿਰ ਐਤਕੀ ਕਿੱਧਰ ਨੂੰ ਆ ਰੁਝਾਨ?
ਦੇਖੋ ਹੁਣ ਪਬਲਿਕ ਕੀ ਕਰਦੀ ਹੁਣ।
ਤੁਸੀਂ ਪਬਲਿਕ 'ਚ ਆਉਂਦੇ ਹੋ।
ਹੁਣ ਦੇਖੋ ਅੰਦਰ ਜਾ ਕੇ ਕਿਹੜਾ ਬਟਨ ਦਬਾਉਂਦੇ ਨੇ, ਹੁਣ ਕੀ ਕਰਦੇ ਨੇ। ਹੋਰ ਦੇਖਦੇ ਹੁਣ ਸਾਰੀਆਂ ਸਰਕਾਰਾਂ ਨੂੰ ਪਾ ਕੇ ਵੇਖ ਲਏ, ਐਤਕੀ ਕਹਿ ਰਹੇ ਨੇ ਫਿਰ ਆਮ ਪਾਰਟੀ ਨੂੰ ਮੌਕਾ ਦਿੱਤਾ ਪਹਿਲਾਂ ਵੀ।
ਲੱਗਦਾ ਵਧੀਆ ਕੰਮ ਕਰ ਰਹੇ ਨੇ?
ਕੰਮ ਕਰ ਰਹੇ, ਬਿੱਲ ਬੁੱਲ ਫ੍ਰੀ ਕਰੇ ਨੇ ਉਹਨਾਂ ਨੇ।
ਹਾਂ,
ਹੋਰ ਵੀ ਕੰਮ ਕਰਨਗੇ ਹੁਣ, ਹਜੇ ਹੁਣ ਹੀ ਆਏ ਨੇ, ਜਿਹਦੇ ਨਵਾਂ ਨਵਾਂ ਬੰਦਾ ਤੈਨੂੰ ਪਤਾ ਸਟੈਂਡ ਹੋਣ ਦੇ ਟਾਈਮ ਲੱਗਦਾ।
ਕਿਵੇਂ ਪਟਿਆਲੇ 'ਚ ਫਿਰ ਇਹ ਮੁਕਾਬਲਾ ਤੁਹਾਨੂੰ ਕੀ ਲੱਗਦਾ ਕਿਹਨਾਂ 'ਚ ਰਹਿਣੇ ਵਾਲਾ?
ਹਾਂਜੀ ਹਾਂ, ਤਾਂ ਮੋਦੀ ਨੂੰ ਪਾਵਾਂਗੇ ਵੋਟ।
ਓਕੇ।
ਹਾਂਜੀ।
ਤੁਹਾਡੇ ਇੱਥੇ ਰਾਣੀ ਨੇ ਖੜਨਾ?
ਹਾਂਜੀ ਹਾਂਜੀ ਹਾਂਜੀ, BJP ਨੂੰ ਵੋਟ ਪਾਵਾਂਗੇ।
ਪਰ ਪੰਜਾਬ 'ਚ ਕਹਿੰਦੇ BJP ਦਾ ਵਿਰੋਧ ਬਹੁਤ ਆ।
ਕਰੀ ਜਾਣ ਵਿਰੋਧ ਕਰਨ ਵਾਲੇ ਤਾਂ ਸਾਰੀ ਪਾਰਟੀ ਨਾਲ ਕਰਦੇ ਨੇ।
ਕੀ ਚੰਗਾ ਲੱਗਦਾ ਮੋਦੀ ਦਾ?
ਮੋਦੀ ਸਾਰਾ ਕਣਕ ਦਾ ਰਾਸ਼ਨ ਦੇ ਰਿਹਾ, ਸਭ ਕੁਝ ਦੇ ਰਿਹਾ ਮੋਦੀ।
ਹਾਂ,
ਬਾਕੀ ਅੱਗੇ ਜੋ ਉਹਨਾਂ ਦੀ ਕਿਰਪਾ, ਮਹਾਰਾਜ ਦੀ ਕਿਰਪਾ ਹੈ।
ਫੋਟੋ ਤੇ ਲੈ ਲਓ ਹੁਣ।
ਕਿਉਂ ਜੀ?
ਭਗਵੰਤ ਮਾਨ ਨਹੀਂ ਪਸੰਦ?
ਨਾ।
ਕਾਹਤੇ?
ਭਗਵੰਤ ਮਾਨ ਨੇ 2 ਰੁਪਏ ਦੇ ਕਿਲੋ ਕਣਕ ਜਿਹੜੀ ਉਹ ਬੰਦ ਕਰਤੀ ਉਹਨੇ।
ਅੱਛਾ।
ਹੋਰ 2 ਰੁਪਏ ਕਿਲੋ ਵਾਲੀ ਕਣਕ ਸਾਰੇ ਗਰੀਬ ਜਨਤਾ ਖਾਂਦੀ ਸੀ, ਉਹ ਬੰਦ ਕਰਤੀ ਉਹਨੇ ਜਦੋਂ ਦਾ ਬਣਿਆ। ਆਈ ਨਹੀਂ ਮੁੜ ਕੇ ਜਦੋਂ ਦਾ ਭਗਵੰਤ ਮਾਨ ਬਣਿਆ।
ਉਧਰ ਪੁੱਛ ਲੈ ਬਾਬੇ ਨੂੰ ਕੀ ਆਖਦਾ।
ਬਾਬੇ ਕੋਲ ਜਾਂਦੇ ਆ ਜੀ, ਜਾਂਦੇ ਆ। ਉਹ ਤਾਂ ਕਹਿੰਦੇ ਮੈਂ ਮੋਦੀ ਨੂੰ ਪਾਉਣੀ ਹੈ, ਤੁਹਾਡਾ ਕੀ?
ਮੈਂ ਮੋਦੀ ਨੂੰ ਪਾਵਾਂਗਾ।
ਹਾਂ,
ਕਿਉਂਕਿ ਮੋਦੀ ਨੇ ਮੇਰਾ 1,20,000 ਬਚਾਇਆ ਅੱਜ ਤੋਂ 10 ਮਹੀਨੇ ਪਹਿਲਾਂ।
ਕਿਵੇਂ ਕਿਵੇਂ?
ਮੇਰੀ ਪੋਤੀ ਨੇ ਜਨਮ ਲਿਆ ਸੀ, ਖੜੇ ਪੈਰ ਸ਼ੀਸ਼ੇ 'ਚ ਜਮ੍ਹਾਂ ਕਰਾਉਣੀ ਪੈ ਗਈ, 1,20,000 ਲੱਗਾ ਉੱਥੇ। ਉਹ ਜਿਹੜਾ ਕਾਰਡ ਬਣਾਇਆ ਸੀ ਉਹਨਾਂ ਨੇ, ਹਾਂ, ਉਹ ਚੱਲ ਗਿਆ ਸੀ।
ਆਯੁਸ਼ਮਾਨ ਕਾਰਡ, ਹਾਂ,
ਹਾਂਜੀ, ਇਸ ਕਰ
ਤੁਹਾਨੂੰ ਫਾਇਦਾ ਹੋਇਆ ਮਤਲਬ ਤੁਸੀਂ ਹੈ ਨਾ?
ਫਾਇਦਾ ਹੋਇਆ।
ਹਾਂਜੀ ਬਾਪੂ ਜੀ, ਕੀ ਹਾਲ ਨੇ?
ਠੀਕ ਹੈ ਜੀ।
ਇਕੱਠੇ ਜੇ ਹੋ ਰਹੇ, ਹੁਣ ਤਾਂ ਗਰਮੀ ਹੈ।
ਹਾਂਜੀ।
ਹਾਂ,
ਅੱਛਾ, ਹਾਂਜੀ, ਵੋਟਾਂ ਵਾਲੇ
ਵੋਟਾਂ। ਹਾਂਜੀ, ਕੌਣ ਚੰਗਾ ਲੱਗਦਾ?
ਇਹ ਟਾਈਮ ਨੂੰ ਮੋਦੀ ਚੰਗਾ ਲੱਗਦਾ ਜੀ।
ਹਾਂ,
ਕੋਈ ਰਾਸ਼ਨ ਪਾਣੀ ਦੇ ਰਿਹਾ। ਹਾਂ, ਸਿੱਧੀ ਗੱਲ ਹੈ।
ਤੁਹਾਨੂੰ ਪਤਾ ਇੱਥੇ ਮੋਦੀ ਨੇ ਕਿਹਨੂੰ ਖੜਾਇਆ ਇੱਥੇ ਤੁਹਾਡੇ ਹਲਕੇ 'ਚ?
ਸਾਨੂੰ ਨਹੀਂ ਹੁਣ ਪਤਾ ਕਿ ਖਿਲਾਰਿਆ ਜੇ, ਆਹ ਕਿਹੜਾ ਪਤਾ ਕਰਿਆ, ਪਰ ਸਾਨੂੰ ਹਾਂ।
ਹੂੰ। ਆਪਣਾ ਜੀ
ਰੁਲਦਾ ਸਿੰਘ ਜੀ।
ਰੁਲਦਾ ਸਿੰਘ ਜੀ, ਕੀ ਲੱਗਦਾ ਐਤਕੀ ਜਿੱਤੂ ਕੌਣ ਪੰਜਾਬ 'ਚ?
ਹਾਂਜੀ, ਆਮ ਪਾਰਟੀ ਨੂੰ ਪਾਉਣੀ ਵੋਟ।
ਭਗਵੰਤ ਮਾਨ ਨੂੰ।
ਕੰਮ ਠੀਕ ਕਰਦਾ ਹੈ।
ਦੱਸੋਗੇ ਕਿਹੜੇ ਕਿਹੜੇ ਕੰਮ ਚੰਗੇ ਲੱਗਦੇ ਆ?
ਕੰਮ ਹੋਰ ਵਧੀਆ ਕੀਤੇ ਨੇ, ਬਿੱਲ ਮਾਫ ਲੋਕਾਂ ਦੇ ਕੀਤੇ ਨੇ, ਹੋਰ ਵੀ ਸਭ ਕੁਝ ਦੇ ਰਿਹਾ। ਅਜੇ ਹੁਣ 2 ਸਾਲ ਦੇ ਹੋਏ ਇਹਨਾਂ ਨੂੰ ਬਣੇ ਨੂੰ।
ਉਹ ਤਾਂ ਕਹਿੰਦੇ ਰਾਸ਼ਨ ਬੰਦ ਕਰਤਾ।
ਰਾਸ਼ਨ ਬੰਦ ਨਹੀਂ ਹੋਇਆ ਤਾਂ ਘੱਟ ਦੇ ਰਿਹਾ ਜੀ। ਹਾਂ, ਆਟਾ ਦੇ ਰਿਹਾ ਨਾ, ਕਣਕ ਦੀ ਬਜਾਏ ਆਟਾ ਦੇ ਰਿਹਾ।
ਨਹੀਂ, ਉਹ ਤਾਂ ਬਰਾਬਰ ਇੱਕੋ ਗੱਲ।
ਹਾਂ, ਮਹੀਨੇ ਬਾਅਦ ਆਟਾ ਆ ਰਿਹਾ। ਠੀਕ ਕੰਮ ਕਰ ਰਿਹਾ।
ਹਾਂਜੀ, ਤੁਹਾਡਾ ਕਿੱਧਰ ਨੂੰ ਜਾਊਗੀ?
ਕੋਈ ਵਿਚਾਰ ਨਹੀਂ ਕਿੱਧਰੇ ਵੀ।
ਦਿਮਾਗ ਜਾਣੀ ਉਲਝਣ ਜੀ ਪਈ ਹੋਈ ਹੈ।
ਉਲਝਣ 'ਚ ਪਿਆ ਜੇ।
ਕਿ ਉਲਝੇ ਕਿਹਦੇ ਕਿਹਦੇ ਚੋਂ?
ਬਸ ਸਾਰੇ ਪਾਰਟੀਆਂ ਨਾਲ ਹੀ।
ਕਿਸੇ ਨੂੰ ਨਾਰਾਜ਼ ਨਹੀਂ ਕਰਨਾ?
ਨਾ ਨਾ, ਕਿਸੇ ਨੂੰ ਅਜੇ ਕੋਈ ਉਲਝਣ ਨਹੀਂ, ਸਲਾਹ ਕਰਾਂਗੇ ਜੀ।
ਭਗਵੰਤ ਮਾਨ ਪਸੰਦ ਹੈ?
ਨਹੀਂ, ਕੋਈ ਖਾਸ ਕਰਕੇ ਤਾਂ ਨਹੀਂ, ਵੈਸੇ ਹੁਣ ਸਲਾਹ ਕਰਾਂਗੇ ਜੇ ਕਿਸੇ ਕੋਈ ਪਾਰਟੀ ਨੂੰ ਪਸੰਦ ਹੈ ਜੀ।
ਹਾਂ,
ਸੋਚ ਕੇ ਪਾਵਾਂਗੇ, ਜਿਹੜੀ ਸਰਕਾਰ ਕੰਮ ਕਾਰ ਕਰੇਗੀ ਨਾ।
ਟਾਈਮ ਨਾਲ ਸੋਚ ਲਿਓ ਵੀ ਵੋਟਾਂ ਤੋਂ ਬਾਅਦ ਕਿਤੇ।
ਸੋਚ ਕੇ ਪਾਵਾਂਗੇ, ਜਿਹੜਾ ਕੰਮ ਕਾਰ ਕਰੇਗੀ ਉਹਨੂੰ ਪਾ ਦਿਆਂਗੇ।
ਆਹ ਗੱਲ ਠੀਕ ਹੈ।
ਹਾਂ ਬਸ।
ਆ ਉੱਥੇ ਆ ਜਾਂਦੇ, ਉੱਥੇ ਆ ਜਾਂਦੇ ਆ ਬਾਈ ਉਹਨਾਂ ਕੋਲੇ। ਕਿਵੇਂ ਵੀਰੇ ਮਾਹੌਲ ਪਿੰਡ ਦਾ?
ਠੀਕ ਹੈ ਵੀਰੇ।
ਹਾਂ।
ਹਾਂਜੀ।
ਲਾਗੇ ਵੋਟਾਂ ਵਾਲੇ ਗੇੜੇ ਗੂੜੇ ਮਾਰਨ?
ਨਹੀਂ, ਇਹ ਤਾਂ ਫਿਲਹਾਲ ਨਹੀਂ ਆਏ ਜੀ। ਹਾਂਜੀ।
ਕਿਹਨੂੰ ਜਿਤਾਓਗੇ ਫਿਰ?
ਭਗਵੰਤ ਮਾਨ ਨੂੰ ਜੀ।
ਹਾਂ।
ਹਾਂਜੀ।
ਉਹ ਕਿਹੜੀ ਗੱਲੋਂ?
ਜਿਵੇਂ ਹੁਣ ਇਹਨੇ ਬਿੱਲ ਬੁੱਲ ਮਾਫ ਕਰੇ ਹੋਏ ਆ ਤੇ ਵੈਸੇ ਵੀ ਜਿਵੇਂ ਹੁਣ ਨੌਕਰੀਆਂ ਵਗੈਰਾ ਦੇ ਰਿਹਾ ਜੀ, ਮਤਲਬ ਠੀਕ ਲੱਗ ਰਿਹਾ ਜੀ। ਹਾਂਜੀ, ਦੂਸਰੇ ਨਾਲ ਤਾਂ।
ਪਰ ਉਹ ਤਾਂ ਉਧਰ ਬਾਪੂ ਨਹੀਂ ਬੈਠੇ ਨੇ, ਕਹਿੰਦੇ ਮੋਦੀ ਨੂੰ ਪਾਵਾਂਗੇ ਇਸ ਤਾਂ।
ਚਲੋ ਆਪਣੀ ਆਪਣੀ ਸਲਾਹ ਹੈ ਜੀ। ਹਾਂਜੀ, ਆਪਾਂ ਤਾਂ ਭਗਵੰਤ ਮਾਨ ਹੀ ਪਾਵਾਂਗੇ ਜੀ। ਹਾਂਜੀ।
ਕੌਣ ਖੜਾ ਤੁਹਾਡੇ ਇੱਥੋਂ?
ਇਹ ਤਾਂ ਫਿਲਹਾਲ ਪਤਾ ਨਹੀਂ ਜੀ ਕਿਹੜਾ ਖੜੇਗਾ। ਹਾਂਜੀ।
ਬਾਈ ਜੀ, ਕੀ ਤੁਹਾਡਾ ਕਿੱਧਰ ਰੁਝਾਨ?
ਮੇਰਾ ਤਾਂ ਕਿੱਧਰ ਵੀ ਨਹੀਂ ਜੀ।
ਹਾਂ।
ਕਿੱਧਰ ਕੋਈ ਨਾ ਕਾਰਡ ਬਣਿਆ, congress ਵੇਖ ਲਈ ਏ, ਝਾੜੂ ਵਾਲੇ ਵੇਖ ਲਏ ਨੇ, ਕੋਈ ਰਾਸ਼ਨ ਦਾ ਕਾਰਡ ਨਹੀਂ ਮਿਲਿਆ, ਕੁਛ ਨਹੀਂ ਹੈਗਾ ਜੀ। ਪਹਿਲਾਂ ਮੋਦੀ ਨੂੰ ਪਾਉਂਦੇ, ਚੱਲ ਮੋਦੀ ਨੂੰ ਵੋਟ ਪਾ ਦਿਆਂਗੇ। congress ਵਾਲੇ ਕਹਿੰਦੇ ਕਾਰਡ ਬਣ ਜਾਏਗਾ, ਰਾਸ਼ਨ ਕਾਰਡ ਬਣੇਗਾ, ਦਵਾਈਆਂ ਵਾਲਾ ਕਾਰਡ ਬਣਿਆ, ਕੁਛ ਨਹੀਂ ਬਣਿਆ ਜੀ।
ਤੇ ਹੁਣ ਤਾਂ ਫਿਰ ਭਗਵੰਤ ਮਾਨ ਦੀ ਸਰਕਾਰ ਆ, ਹੁਣ ਵੀ ਨਹੀਂ ਬਣਿਆ ਕੁਝ?
ਹਜੇ ਵੀ ਨਹੀਂ ਕੁਛ ਬਣਿਆ ਜੀ।
ਹਾਂ।
ਨਾ।
ਐਮਐਲਏ ਕੌਣ ਇੱਥੋਂ?
ਗੁਰਲਾਲ ਸਿੰਘ ਜੀ।
ਫਿਰ ਕਰੀ ਨਹੀਂ ਗੱਲ ਉਹਦੇ ਨਾਲ?
ਹਜੇ ਕਿਤੇ ਨਹੀਂ, ਕਰ ਲਾਂਗੇ ਜੀ ਗੱਲ, ਜੇ ਬਣਾਉਣ ਦੇ ਤੇ ਪੁੱਛ ਲਾਂਗੇ ਇੱਕ ਵਾਰੀ।
ਇੱਧਰ ਇਹਦਾ ਨਾਮ ਚੰਨੀ ਸਾਹਿਬ।
ਹਾਂਜੀ, ਚੰਨੀ ਸਾਹਿਬ ਆਪਣੇ ਮੁੱਖ ਮੰਤਰੀ ਪਹਿਲਾਂ ਵਾਲੇ।
ਹਾਂਜੀ ਹਾਂਜੀ।
ਇਹ ਪਹਿਲਾਂ ਦੋ ਸੀਟਾਂ ਤੋਂ ਖੜਾ ਸੀ, ਹਾਰ ਗਏ ਦੋ ਸੀਟਾਂ ਤੋਂ। ਹੁਣ ਦੇਖੋ ਹੁਣ ਕੀ ਕਰਦਾ ਫਿਰ।
ਹੁਣ ਤਾਂ ਜਲੰਧਰ ਤੋਂ ਖੜੇ ਨੇ।
ਦੇਖੋ ਹੁਣ ਵੀ ਜ਼ਿਆਦਾ ਫਿਰ ਮੁਸ਼ਕਲ ਹੈ ਕੰਮ ਮੇਰਾ।
ਨਹੀਂ, ਐਤਕੀ ਤਾਂ ਕੰਮ ਮਜ਼ਬੂਤ ਹੈ।
ਨਾ, ਹਾਰਨ ਦਾ ਚਾਂਸ ਹੈ ਜੀ, ਹਾਰਨ ਦਾ ਚਾਂਸ ਹੈ।
ਨਹੀਂ, ਜਲੰਧਰੋਂ ਜਿੱਤੇ ਨਹੀਂ? ਜਲੰਧਰੋਂ
ਆਹੋ।
ਜਲੰਧਰੋਂ ਜਿੱਤਦੇ ਨਹੀਂ?
ਨਹੀਂ, ਜੇ ਅੱਗੇ ਨਹੀਂ ਬਣਦੇ ਹੁਣ ਕਿੱਥੇ ਬਣੇਗੇ? ਆਹੋ।
ਨਹੀਂ, ਆਸ ਤਾਂ ਨਹੀਂ ਛੱਡਣੀ ਚਾਹੀਦੀ।
ਆਸ ਤਾਂ ਨਹੀਂ ਛੱਡਦੇ। ਇਹ ਤਾਂ ਸਾਡਾ ਉਹ ਇੱਕ ਬੰਦਾ ਸੀ, ਉਹ ਵੀ ਨਹੀਂ ਆਸ ਛੱਡੀ, ਉਹ ਕਿੰਨੇ ਕੱਢਿਆ ਬਣਿਆ।
ਆਹ ਦੋ ਵਾਰੀ ਹਾਰ ਗਿਆ ਦੋ ਸੀਟਾਂ ਤੋਂ।
ਪਰ ਮੁੱਖ ਮੰਤਰੀ ਵੀ ਰਹੇ ਆ ਨਾ।
ਠੀਕ ਹੈ।
ਉਹ ਜਾਂਦੀ ਵਾਰ ਬਣਾ।
ਅੱਛਾ, ਕੀ ਲੱਗਦਾ ਕਿਹਨੇ ਵਧੀਆ ਕੰਮ ਕਰਿਆ ਤੁਹਾਡੇ ਤੋਂ ਬਿਨਾਂ?
ਕੰਮ ਤੇ ਜਿਹੜੀ ਸਰਕਾਰ ਕਰਦੀ ਆਉਂਦੀ ਉਹ ਕਰਦੀ ਪਈ ਹੈ।
ਕੋਈ ਨਾ ਕੋਈ ਆਪਣਾ ਕੋਈ ਕੋਈ ਆਪਣਾ ਵਿਖਾਉਂਦੀ ਏ, ਕੋਈ ਇਹ ਮੈਂ ਕੰਮ ਕਰ ਲਾਂ, ਮੈਂ ਇਹ ਕੰਮ ਕਰ ਲਾਂ, ਕਿਉਂ ਜੀ, ਇਹ ਗੱਲ ਹੈ।
ਨਹੀਂ, ਫਿਰ ਵੀ ਦੱਸੋ ਤਾਂ ਸਹੀ ਨਾ, ਤੁਹਾਨੂੰ ਲੱਗਦਾ ਕੋਈ ਕਿਹੜੇ ਕਿਹੜੇ ਕੰਮ?
ਸਾਰੀ ਸਰਕਾਰ ਨੇ ਹੁਣ ਪਹਿਲਾਂ congress ਆਈ, ਉਹਨੇ ਕੰਮ ਸਾਰਾ ਕਰਿਆ ਜਿਹੜਾ। ਇਹ ਸਾਰੀ ਸੜਕ ਉਹਨੇ ਬਣਾਇਆ, ਚੌਕ ਬਣਾਇਆ।
ਤੇ ਵੋਟ congress ਨੂੰ ਪਾਉਂਗੇ ਐਤਕੀ?
ਨਹੀਂ, ਉਹ ਜਿਹੜਾ ਮੌਕਾ ਵੇਖਾਂਗੇ ਉਹਦੇ ਉਹ ਟਾਈਮ ਆਉਂਦਾ, ਕਿਉਂਕਿ ਇਹਦੇ ਪਾਰਟੀ ਜਦੋਂ ਕਿਵੇਂ ਪਲਟਦੀ, ਕੋਈ ਕਿਵੇਂ ਪਲਟਦੀ। ਹੁਣ ਚੰਨੀ ਪਲਟ ਗਿਆ ਤੇ ਅਸੀਂ ਕੀ ਕਰੀਏ? ਆਹੋ।
ਚੰਨੀ ਦਾ congress 'ਚ ਹੀ ਆ, ਉਹ ਤਾਂ ਨਹੀਂ ਪਲਟਿਆ।
ਨਹੀਂ, ਦੋ ਦੀ ਹਾਰ ਗਿਆ ਯਾਰ। ਮੌਕਾ ਟਾਈਮ ਵੇਖਾਂਗੇ ਜਿਹਦੇ ਆ ਗਿਆ। ਕਿਉਂ ਬਈ? ਹਾਂ, ਇਹ ਗੱਲ।
ਕੀ ਬਾਈ, ਵੈਸੇ ਕੀ ਲੱਗਦਾ ਇੱਥੇ ਤੁਹਾਡੇ ਇੱਧਰ, ਮਤਲਬ ਕਿਹੜੇ ਕਿਹੜੇ ਲੀਡਰਾਂ ਦਾ ਜ਼ਿਆਦਾ ਜ਼ੋਰ ਹੁੰਦਾ?
ਦੇਖੋ, ਹੁਣ ਪਾਰਟੀਆਂ ਸਾਰੀਆਂ ਜ਼ੋਰ ਲਾ ਰਹੀਆਂ ਹੁਣ।
ਹਾਂ, ਨਹੀਂ ਉਦਾਂ ਜਿਵੇਂ ਪਹਿਲਾਂ ਤੋਂ ਕਿਹੜਾ ਲੀਡਰ ਇੱਥੇ ਮਸ਼ਹੂਰ ਆ ਵੀ ਜਿਹਦਾ ਹਨਾ ਨਾਂ ਚੱਲਦਾ ਪਹਿਲਾਂ ਤੋਂ?
ਪਹਿਲਾਂ ਤੇ ਉਹ ਹੀ ਆਪਣੇ congress ਹੀ ਚੱਲਦਾ ਸੀ ਪਹਿਲਾਂ ਪਿੱਛੇ। ਇਹਦੇ ਕੋਲ ਨਵੇਂ ਆਇਆ, ਤੈਨੂੰ ਪਤਾ ਆਮ ਪਾਰਟੀ ਦੇ, ਇਹਦੇ ਕਰਕੇ ਲੋਕ ਹੋ ਗਏ ਸਾਰੇ ਉੱਧਰ। ਅੱਗੇ ਦੇਖੋ ਹੁਣ ਪਬਲਿਕ ਦੇ ਮੂਡ ਦਾ, ਹੁਣ ਅੱਗੇ ਕਿਆ ਕਰਦੀ ਪਬਲਿਕ।
ਨਹੀਂ, ਤੁਸੀਂ ਵੀ ਪਬਲਿਕ 'ਚ ਆ ਗਏ।
ਅਸੀਂ ਤਾਂ ਆਮ ਪਾਰਟੀ ਦੇ ਬੰਦੇ ਹਾਂ ਪੱਕੇ।
ਪੱਕੇ ਹੋ, ਗਰਲਾਲ ਦੇ ਬੰਦੇ ਹੋ?
ਹਾਂ, ਦੱਸਤਾ ਤੁਹਾਨੂੰ।
ਇਹ ਰਹਿ ਗਿਆ ਇੱਕ ਜੀ।
ਬਸ ਬਸ।
ਕੋਈ ਗੱਲ ਨਹੀਂ, ਠੀਕ ਹੈ ਜੀ, ਜਮਾ ਸੈੱਟ ਹੈ। ਕਿਹਨੂੰ ਵੋਟ ਪਾ ਰਹੇ ਹੋ?
ਮੋਦੀ ਨੂੰ ਜੀ, ਮੋਦੀ ਨੂੰ।
ਦੱਸੋ, ਕੰਮ ਦੱਸੋ ਦੋ ਕੁ।
ਕੰਮ ਮੇਰਾ ਆਪਣਾ ਉਹਨੇ ਜਿਹੜਾ ਕੰਮ ਹੋ ਰਿਹਾ ਵਧੀਆ ਹੋ ਰਿਹਾ। ਮੇਰੀ ਹੋ ਰਹੀ ਡੈਡਸ। ਹਫਤੇ ਦੋ ਵਾਰੀ ਮੋਦੀ ਦੇ ਕਾਰਡ ਤੇ ਹੁੰਦੀ ਵੀ ਹੈ।
ਫ੍ਰੀ ਹੋ ਰਹੀ ਹੈ?
ਕਹਿੰਦੇ ਜਿਹਦੀ ਲਾਠੀ ਉਹਦੀ ਮੈਸ, ਮੈਂ ਤੇ ਉਹਨੂੰ ਵੋਟ ਪਾਵਾਂਗਾ, ਸਿੱਧੀ ਗੱਲ ਹੈ।
ਤੁਹਾਨੂੰ ਲਾਹਾ ਮਿਲਿਆ ਨਾ?
ਮਿਲਿਆ, ਪੱਕਾ ਮਿਲਿਆ, 100% ਮਿਲਿਆ। ਫ੍ਰੀ ਜਾ ਕੇ ਕਾਰਡ ਵਿਖਾਈਦਾ, ਅਗਲੇ ਮਿੰਟੋ ਮਿੰਟੀ ਕੰਮ ਹੋ ਜਾਂਦਾ, ਕੋਈ ਪਰਵਾਹ ਨਹੀਂ ਬਿਲਕੁਲ ਵੀ। ਸ਼ਰੇਆਮ ਸਿੱਧੀ ਮੋਦੀ ਨੂੰ ਵੋਟ ਪਾਵਾਂਗੇ।
ਉਦਾਂ ਹਨਾ ਤੁਹਾਨੂੰ ਕੀ ਲੱਗਦਾ ਵੀ ਐਤਕੀ bjp Punjab 'ਚ ਜਿੱਤੂ ਸੀਟਾਂ?
ਵੇਖੋ, ਮਹਾਰਾਜ ਸੱਚੇ ਪਾਤਸ਼ਾਹ ਉਹਦਾ ਹੁਕਮ ਹੈ, ਜਿੱਥੇ ਚੱਲਣਾ ਚੱਲਣਾ, ਬਸ ਅਸੀਂ ਤਾਂ ਵੋਟ ਪਾਵਾਂਗੇ ਮੋਦੀ ਨੂੰ।